ਸਤਿ ਸ੍ਰੀ ਅਕਾਲ ਜੀ, ਸਵਾਗਤ ਹੈ ਜੀ ਅੱਜ ਦੀ ਵੀਡੀਓ 'ਚ। ਲੈ ਵੀ ਬੰਦੇ ਨੇ ਕੱਢ ਲਈ ਟੌਰ ਵਿਆਹ ਵਾਸਤੇ, ਹੈਂ। ਅੱਜ ਫੇਰ ਵਿਆਹ ਜੀ ਇੱਕ, ਉੱਥੇ ਨੂੰ ਚੱਲੇ ਆ। ਭੋਲੂ ਬਾਈ ਦੇ ਸਾਲੇ ਦੀ ਕੁੜੀ ਦਾ, ਛਿੰਮੂ ਦੇ ਮਾਮੇ ਦੀ ਕੁੜੀ ਦਾ ਵਿਆਹ ਹੈ ਅੱਜ। ਪਰਸੋਂ ਤੁਹਾਨੂੰ ਦੱਸਿਆ ਮੀਂਹ 'ਚ ਜਾਗੋ ਗਏ ਤੇ ਕੱਲ ਰੈਸਟ ਡੇ ਤਾਂ ਅੱਜ ਵਿਆਹ ਦਾ ਪ੍ਰੋਗਰਾਮ ਉੱਥੇ। ਮੈਂ ਕਿਹਾ ਚਲੋ ਚੱਲਦੇ ਭਾਈ ਪੈਲਸ ਵਿੱਚ। ਬਾਕੀ ਵਿਆਹ ਨੇ ਦਮ ਤੋੜਿਆ ਵਾ। ਅੱਜ ਤੇ ਬਾਅਦ ਫਿਰ ਹੁਣ 14-15 ਨੂੰ ਵਿਆਹ ਹੈ ਫੇਰ।
ਹਾਂਜੀ।
ਉਹ ਤਾਂ ਜਮਾ ਨੇੜੇ ਹੀ ਆ।
ਜ਼ਿਆਦਾ ਹੀ ਨੇੜੇ।
ਉਹ ਵਿਆਹ ਸਾਨੂੰ ਬਹੁਤ ਨੇੜੇ ਆ। ਉਹ ਜਾਣਾ ਅਸੀਂ ਜਮਨਾ ਨਗਰ ਜਗਾਧਰੀ। ਉਹ ਜਗਾਧਰੀ ਵਿਆਹ ਜਾਣਾ, ਜਮਨਾ ਨਗਰ। ਉੱਥੇ ਵਿਆਹ ਹੈ 15, 14 ਤਰੀਕ ਦਾ ਹਰਿਆਣਾ।
ਹਾਂਜੀ, 14, 13-14 ਦਾ ਹੈ ਸ਼ਾਇਦ।
ਉਹੀ ਕਹਿੰਦਾ ਮੈਂ ਵੀ ਇੰਨੀ ਦੂਰ ਜਾਣਾ ਪੈਣਾ ਵਿਆਹ। ਚਲੋ, ਜਿਹੜਾ ਵਿਆਹ ਹੁਣ ਜਾਣਾ ਤਾਂ ਪੈਣਾ ਹੀ ਆ ਬਾਈ ਯਾਰ, ਰਿਸ਼ਤੇਦਾਰੀ ਇੰਨੀ ਦੂਰ ਆ। ਹਾਂਜੀ। ਗਾਣੇ। ਹੁਣ ਜਿਹੜੀ ਹਰਿਆਣੇ 'ਚ ਰਿਸ਼ਤੇਦਾਰੀ, ਹਰਿਆਣੇ 'ਚ ਜਾਣਾ ਪੈਣਾ। ਹੁਣ ਗੁਰਜੰਟਾਂ ਦੇ ਵੀ ਤਾਂ ਆਪਾਂ ਜਾਂਦੇ ਹੀ ਰਹੇ ਪਿਛਲੇ ਸਾਲ ਬਰਵਾਲੇ।
ਹਾਂਜੀ, ਨਾਲੇ ਉੱਥੇ ਤੇ ਤਾਂ ਅਪ ਡਾਊਨ ਕਰਦੇ ਤੇ।
ਉਹ ਚੱਲ ਇਹ ਆਏ ਆ ਵੀ 90 ਕਿਲੋਮੀਟਰ ਆ।
ਹਾਂਜੀ।
ਉਹ ਤਕਰੀਬਨ 160-70 ਕਿਲੋਮੀਟਰ ਪੈ ਜਾਣਾ, ਇੰਨੀ ਦੂਰ ਪੈ ਜਾਣਾ ਉਹ। ਚਲੋ ਬਾਕੀ ਚੱਲੀਏ ਹੁਣ, ਦੇਖਦੇ ਆ ਭੋਲੂ ਬਾਈ ਨੂੰ ਕਦ ਕੁ ਆਉਂਦਾ, ਉਹਨੂੰ ਉਡੀਕਦੇ ਆ ਵੀ ਆ ਜਾ ਹੁਣ।
ਬਸ ਲੱਗੇ ਤੇ ਤਾਇਆ ਜੀ ਪੱਗ ਬੰਨ੍ਹਣ, ਕਰਾਇਆ ਤਾਂ ਪੂਣੀ ਮੈਂ।
ਚੱਲ।
ਚਲੋ।
ਲਾ ਵੀ ਅੱਜ ਬਾਪੂ ਦੀ ਡਿਊਟੀ ਘਰਾਂ ਹੈ ਬਾਪੂ। ਆ ਟੌਰ ਆ ਬਈ ਅੱਜ ਫੁੱਫੜ ਦੀ ਕੁੜੀ ਦੇ ਦੀ ਹੈ, ਹੈਂ? ਨਹੀਂ, ਟੌਰ ਆ ਯਾਰ, ਹੈ ਨਹੀਂ। ਅੱਜ ਮੈਂ ਬਾਪੂ ਦੇ ਕੋਲ ਦੋਹੇ ਘਰਾਂ ਦੀ ਡਿਊਟੀ ਆ।
ਰਾਖੀ ਮੈਂ ਕਰੂੰਗਾ। ਹਾਂ। ਬਸ ਸਮਾਨ ਲਿਆ।
ਲੈ। ਬਾਪੂ ਦਾ ਸਮਾਨ ਤਾਂ ਹੀ ਰਹਿੰਦਾ ਸਾਰੀ ਦਿਹਾੜੀ, ਦੱਸ ਇਹ ਭੁੱਖਾ ਰਹਿੰਦਾ, ਇਹਨੂੰ ਪੁੱਛ।
ਜੀ ਉੱਪਰ ਬੈਠ ਕੇ ਤੇ ਫੇਰ ਮੈਂ ਉਹ ਭੁੱਲ ਗਿਆ ਸਮਾਨ। ਹਾਂ। ਜਦੋਂ ਆਪਾਂ ਅੰਦਰੇ ਬੈਠਣ ਲੱਗ ਗਏ ਤੇ।
ਅੱਛਾ, ਫਿਰ ਬਾਅਦ ਚ ਸਮਾਨ ਖਾਧਾ?
ਮੈਂ ਕਿਹਾ ਚੱਲ ਜਾ ਕੇ ਸਮਾਨ ਖਾ ਕੇ।
ਪਹਿਲਾਂ ਚਾਹ ਪਾਣੀ ਆ, ਉਹ ਤੇ ਬਾਅਦ ਬੈਠੋ ਆਪਣਾ।
ਉਹ ਮੈਨੂੰ ਨਹੀਂ ਤਾਂ ਪਤਾ, ਮੈਂ ਕਿਹਾ ਚੱਲ ਘੱਟ ਖਾਂਦਾ ਹੋਣਾ।
ਲੈ ਹਾਂ। ਕਹਿੰਦਾ ਘੱਟ ਖਾਂਦਾ ਹੋਣਾ।
ਤਾਂ ਹੁਣ ਵੀ ਬੀੜ ਦਿੰਦਾ।
ਸਾਡੇ ਨਾਲੋਂ ਤਾਂ ਜ਼ਿਆਦਾ ਹੀ ਖਾ ਜਾਣਾ ਬਾਪੂ ਨੇ। ਅਸੀਂ ਕਈਆਂ ਤੇ ਬਿਮਾਰ ਹੋ ਗਏ, ਬਿਮਾਰ ਹੋ ਗਏ ਉਹ।
ਨਾ, ਖੁਰਾਕ ਤਾਂ ਬਥੇਰੀ ਆ। ਖੁਰਾਕ ਸਾਰਿਆਂ ਦੀ ਉਹ ਆ।
ਨਹੀਂ, ਖਾਈ ਤਾਂ ਆਪਾਂ ਸਾਰੇ ਹੀ ਜਾਂਦੇ, ਠੀਕ ਆ। ਤਲੀ ਹੋਈ ਚੀਜ਼ ਤੇ ਥੋੜਾ ਜਿਹਾ ਪਰਹੇਜ਼ ਰਹੇ।
ਤਲੀ ਤੁਲੀ ਦਾ ਨਹੀਂ ਫਰਕ ਹੈਗਾ।
ਮਿੱਠੇ ਮੁੱਠੇ ਦਾ ਤਾਂ ਕੁਝ ਨਹੀਂ ਕਹਿੰਦਾ, ਉਹ ਤਾਂ ਸ਼ੂਗਰ ਹੀ ਆ, ਹੋਰ ਤਾਂ ਕੁਝ ਨਹੀਂ ਕਰਦਾ।
ਮਿੱਠਾ ਤਾਂ ਮੈਂ ਰੱਜ ਕੇ ਖਾਂਦਾ।
ਮੈਂ ਵੀ ਮਿੱਠਾ ਬਥੇਰਾ ਖਾਂਦਾ।
ਆਪਣਾ ਨਮਕੀਨ ਪਕੌੜੀਆਂ ਖਾ ਲੈਣੀਆਂ।
ਮਿੱਠੇ ਨੂੰ ਉਹ ਮਾਰ ਦਿੰਦੀ ਆ, ਹੈਂ।
ਦੋਏ ਰਲਾ ਦੇਣੀਆਂ।
ਇਕੱਠੀਆਂ ਕਰ ਦੇਣੀਆਂ।
ਇਕੱਠੀਆਂ ਕਰ ਦੇਣੀਆਂ ਯਾਰ, ਐ ਨਹੀਂ ਹੋਏ ਕਰਦਾ ਹੁੰਦਾ ਕਿਸੇ।
ਉਹ ਤਾਂ ਹੈ ਹੀ ਆ।
ਸ਼ੂਗਰ ਸਾਗਰ ਇਹ ਊਂ ਹੀ ਉਹ ਹੋ ਜਾਂਦਾ।
ਹੋ ਜੋ ਤਿਆਰ ਹੋਣਾ। ਹਾਂ, ਪਹਿਲਾਂ ਦਾ ਹੀ ਆ ਉੱਥੇ।
ਟਾਈ ਜੀ ਮੈਨੂੰ ਵੀ ਲਾਉਣੀ ਪਊਗੀ ਆਹ।
ਦੇਖ ਲੈ, ਆਈ ਖੋਲ ਕੇ ਦੇ ਦੇ।
<laughs>
ਹਾਂ। ਉਹ ਟਾਈ ਦੇਖ ਲੈ ਜੇ ਲਾਉਣੀ ਆ।
ਨਾ, ਨਹੀਂ।
ਮੈਂ ਕਿਹੜੇ ਲਾਈ ਯਾਰ?
ਮੇਰੇ ਕੋਲ ਤਾਂ ਪਈ ਤੀ ਪਹਿਲਾਂ ਦੀ।
ਇਹ ਵੀ ਟੱਕਰਾ ਸਾਡੇ ਨਾਲ ਮੁੰਡੇ।
ਲੈ।
ਥੋੜਾ ਜਿਹਾ ਊਂ ਭਰ ਕੇ।
ਟਿੱਕਾ ਲਾ ਲੈ ਕਿੱਥੇ
ਆਪ ਅਜੇ ਲੋ ਨਹੀਂ ਪਾਈ ਨਾਲੇ। ਆ ਬੱਸ ਕਰ, ਬੱਸ ਕਰ, ਤਰਨੀ।
ਪਾ ਲਈ ਦੀ ਆ।
ਦੇਖੀ ਲੋਕ ਕਿਹੜਾ ਪਾਉਂਦਾ ਹੁੰਦਾ ਤਾਇਆ ਨਾਲੇ।
ਗੇਟ ਖੋਲ ਦੂੰ।
ਗੇਟ ਖੋਲ ਕੇ ਲੰਘੂਗੀ ਗੱਡੀ ਤਾਂ। ਬਾ ਹੋ ਜਾਵੇ ਤਿਆਰ।
ਠੀਕ ਆ। ਹੋਰ।
ਆ ਕੋਟ ਦੇਖ ਤਾਂ ਕੱਦਾ ਕਾ ਇਹ?
ਅੱਜ ਤਾਂ ਮੁੱਛ ਵੀ ਖੜੀ।
ਓ, ਆ ਕੋਟ ਦੇਖ ਤਾਂ ਕੱਦਾ ਕਾ?
ਐ ਰੱਖੀ ਦੀ ਆ।
ਵਧੀਆ ਹੈ।
ਮੈਂ ਤੈਨੂੰ ਇਹ ਕਹਿੰਦਾ ਕੋਟ ਦੇਖ ਤਾਂ।
ਉੱਪਰ ਤੇ ਹੇਠ ਤੇ ਲੈ ਲੈ।
ਕੱਦਾ ਕਾ ਪਤਾ ਇਹ?
ਹਾਂ। ਇਹ ਹੈਗਾ ਇਹ 45, 46 ਸਾਲ।
45 ਦਾ।
ਨਾ, ਨਾ। ਮੇਰਾ ਤਾਂ ਇਹ ਮੇਰੇ ਵਿਆਹ ਤੇ ਬਾਅਦ ਸਵਾਇਆ ਤਾਂ ਮੈਂ ਆਪਣੇ ਸਾਲੇ ਦੇ ਵਿਆਹ ਨੂੰ।
ਕਿੰਨੇ ਸਾਲ ਹੋ ਗਏ?
2008-9 ਦਾ ਦੇਖ ਲੈ।
ਮੇਰੇ ਕੋਲ ਪਿਆ, ਪਾ ਕੇ ਦੇਖੀ ਹੁੰਦੀ।
ਇਹਨੇ ਟਾਈਟ ਕਰਾ ਲਈ ਪੈਂਟ ਥੋੜੀ ਜੀ ਬਸ।
ਬੋਲਦਾ ਮੇਰੇ ਕੋਲ ਵਿਆਹ ਦਾ ਕੋਟ ਪਿਆ, ਬਹੁਤ ਵਧੀਆ ਕੋਟ ਹੈ।
ਮੈਂ ਤੈਨੂੰ ਕਿਆ ਕਿਹਾ?
ਆਹ ਤਾਂ ਬਹੁਤ ਵਧੀਆ।
ਪੈਂਟ ਇਹਦੇ ਟਾਈਟ ਕਰਾ ਲਈ ਨੇ, ਕੋਟ ਆ ਗਿਆ ਇੱਕ ਨਹੀਂ, ਦੇਖ ਲੈ। ਕੋਟ ਚੱਲ ਥੋੜਾ ਜਿਹਾ ਖੁੱਲਾ ਏ, ਚੱਲੀ ਜਾਂਦਾ ਹੈਗਾ, ਪਿੰਡ ਵਾਲਿਆਂ ਕੋ ਕਿਹੜਾ ਪੁੱਛਦਾ ਹੈ ਨਹੀਂ। ਜ਼ਰੂਰੀ 5-7 ਹਜ਼ਾਰ ਰੁਪਈਆ ਲਾਉਣਾ, ਇੱਕ ਦਿਨ ਦਾ ਵਿਆਹ ਹੁੰਦਾ।
ਵਿਆਹ ਆ ਗਿਆ ਨਾਲੇ ਫਿਰ ਤੇ।
ਲੈ, ਤਾਏ ਨੇ ਸਿਰੇ ਹੀ ਲਾਤੀ। ਤਾਏ ਕਹਿੰਦਾ ਮੇਰੇ ਵਾਲਾ ਪਾ ਕੇ ਦੇਖੀ।
ਬਹੁਤ ਵਧੀਆ ਕੋਟ, ਪੈਂਟ ਕੋਟ ਆ।
ਤੇਰੇ ਨਹੀਂ ਆਉਂਦਾ?
ਨਹੀਂ ਦਿੰਦੇ ਸਾਲੇ ਘਰ ਦੇ।
ਕਾਹਤੇ?
ਕਹਿੰਦੇ ਨਹੀਂ, ਹੁਣ ਨਹੀਂ, ਕਹਿੰਦੇ ਉਹ ਪੁਰਾਣਾ ਹੋ ਗਿਆ।
ਅੱਛਾ, ਕਹਿੰਦੇ ਪੁਰਾਣਾ ਹੋ ਗਿਆ। ਲੈ ਚੱਲੀਏ ਫਿਰ। ਚਲੋ, ਦੇਖਦੇ ਆ ਵਿਆਹ ਭਾਈ। ਲੈ ਬਾਈ, ਬਾਪੂ ਤੇਰੀ ਚਾਹ ਉਡੀਕਦਾ ਬੈਠਾ, ਦੇਖ ਲੈ। ਨਾ, ਨਾ, ਇੱਧਰ ਦੇਖ। ਇਹ ਜਾਣ ਦੇ ਦੂ ਕਿਤੇ? ਦੁਖੀ ਨਹੀਂ, ਉਹ ਘਰ ਦੇ ਜੀਆਂ ਨੂੰ ਉਡੀਕਦੇ ਆ।
ਜੀਆਂ ਨੂੰ ਉਡੀਕਦੇ, ਘੰਟਾ ਹੋ ਗਿਆ, ਪਹਿਲਾਂ ਮੈਂ ਇਕੱਲਾ ਹੀ ਬੈਠਾ।
ਤੈਨੂੰ ਦੇਖ, ਤੇਰੇ ਅੱਗਾ ਕੋਈ ਮਤਲਬ ਨਹੀਂ ਉਹਨਾਂ ਨੂੰ।
ਹੋ ਜਾਂਦੀਆਂ।
ਹਾਂ, ਇਹਦੇ ਭਾ ਦਾ ਤਾਂ ਵੀ ਵਿਹਲਾ ਕੋਈ ਰਖਾਇਆ ਬੈਠਾ ਉਹਨੂੰ, ਜਿਹਨੇ ਕੱਖ ਪਾਉਣੇ, ਜਿਹਨੇ ਚੋਣੀ ਆ, ਉਹ ਤਾਂ ਉਹਨੂੰ ਉਡੀਕਦੇ ਆ। ਹਾਂ।
ਦੇਖੀ ਉੱਧਰ ਮੈਂ ਕੁੰਡਾ ਖੜਕਾਉਣਾ, ਗਏ ਨੇ ਰਾਟ ਪਾਉਣ ਲੱਗ।
ਰਾਟ ਪਾਇਆ ਪਿਆ, ਘੰਟਾ ਹੋ ਗਿਆ।
ਤੈਨੂੰ ਮੈਂ ਉਹੀ ਦੱਸਦਾ ਵੀ ਉਹਨੂੰ ਉਡੀਕਣਾ ਉਹਨਾਂ ਨੇ ਤਾਂ ਜਿਨ੍ਹਾਂ ਨੇ ਖਾਣ ਪੀਣ ਨੂੰ ਦੇਣਾ।
ਵਧੀਆ ਹੋ ਗਿਆ।
ਉਹ ਤੂੰ ਸਾਨੂੰ ਉਡੀਕਦਾ ਤਾਂ ਖਾਣ ਪੀਣ ਨੂੰ, ਇਹ ਤੇਰੇ ਵਾਸਤੇ ਲੈ ਕੇ ਨਹੀਂ ਆਇਆ।
ਗਿਆ ਹੁਣ ਮੈਂ ਕਿਆ ਕਰਾਂ, ਮੈਂ ਇੱਥੇ ਹੁਣ ਯਾਦ ਆਇਆ ਕਸਮ।
ਮੈਂ ਕਾਸੇ ਦੀ ਲੋੜ ਹੀ ਨਹੀਂ, ਮੈਨੂੰ ਤਾਂ ਆਇਆ ਨਾ
ਜਾਂ ਗੇਟ ਵੜਿਆ, ਕਹਿੰਦਾ ਲੈ ਬਾਪੂ ਤਾਂ ਕਹਿੰਦਾ ਸਮਾਨ ਹੀ ਨਹੀਂ ਲਿਆਏ।
ਇੱਕ ਗੇਜ ਮੈਂ ਬਲੇ ਹੁੰਦਾ।
ਹੋਰ ਕਿਆ?
ਉੱਤੇ ਲਫਾਫੇ ਪਾ
ਉਹ ਫੁੱਫੜ ਦਾ ਕੋਈ ਮਰਜ਼ੀ ਚੱਕ ਲਿਆਉਂਦਾ।
ਖਾਣੇ ਤਾਂ ਲੈ ਆਏ ਦੇਣਾ ਬਹੁਤ।
ਉਹ ਬੱਸ ਆ ਗਏ।
ਮਠਿਆਈ ਤਾਂ ਖਰਾਬ ਹੀ ਕਰਦੀ ਹੈ ਬਾਈ।
ਆ ਗਏ, ਆ ਗਏ, ਆ ਗਏ। ਇਹ ਦੇਖ ਤਾਂ ਸਹੀ।
ਮੈਂ ਕਿਹਾ ਤੜਕੇ ਨੂੰ ਰਾਟ ਇਹੀ ਪਾਉਂਦੇ।
ਹਾਂ, ਤੜਕੇ ਨੂੰ ਉਨਾ ਚਿਰ ਨਹੀਂ ਹਿੱਲਣਾ ਇਹਨਾਂ ਨੇ। ਜਿਆਦਾ ਕੁੰਡਾ ਖੜਕ ਕੇ ਇੱਕ ਵਾਰੀ ਟਿਕ ਹੋ ਗਈ, ਬਾ ਉਹਦੇ ਬਾਅਦ ਚੁੱਪ ਨਾ ਕਰ।
ਖੜ ਗਿਆ ਫੇਰ ਨਹੀਂ ਕਹਿੰਦੇ।
ਜਾਂ ਉੱਧਰ ਚਲੇ ਗਏ, ਫੇਰ ਚੁੱਪ।
ਅੱਛਾ।
ਹਾਂ। ਉਹ ਤੇਰਾ ਪਾਲੀ ਨਾਲ ਘੜ ਪਾਇਆ, ਜਾਂ ਉੱਧਰ ਚਲੇ ਜਾਣਾ ਉਹਨੇ, ਮੈਸਾਂ ਚੋਣ ਕੀ ਨਹੀਂ ਵੀ ਲੈ ਵੀ ਵੰਡ ਵੰਡੇਵਾ ਆ ਗਿਆ।
ਵਧੀਆ ਹੋ ਗਿਆ ਵਿਆਹ?
ਵਿਆਹ ਬਹੁਤ ਵਧੀਆ ਹੋ ਗਿਆ।
ਅੱਛਾ।
ਐ ਟਾਈਮ ਸਿਰ ਨਿਬੜ ਗਿਆ।
ਉਹ ਇੱਕ ਗੱਲ, ਸਾਜਰੇ ਆ ਗਏ ਨੇ, ਮੈਨੂੰ ਤਾਂ ਮੈਂ ਨਹੀਂ ਦੇਖਣਾ।
ਫਿਰ ਜਦੋਂ ਸਾਜਰੇ ਹੋ ਗਿਆ, ਪੈਸੇ ਪੂਸੇ ਸਾਜਰੇ ਪੈ ਗਏ।
ਉਹ
ਅਸੀਂ ਸਾਜਰੇ ਪਾਤੇ ਨਾ।
ਉਹ ਆ ਗਏ, ਸਾਜਰੇ ਆ ਗਏ।
ਉਹ ਵੀ ਠੀਕ ਸਿਰ ਆ ਗਏ।
ਉਹ ਵੀ 12, 11, ਪੌਣੇ
12 ਵਜੇ, 12:15 ਆਨੰਦ ਹੋ ਗਏ ਨਾ, 12:30।
12:15 ਆਨੰਦ ਹੋ ਗਏ।
ਚਲੋ ਠੀਕ ਹੈ, ਵਧੀਆ ਹੋ ਗਿਆ।
ਕਿਉਂਕਿ ਟਾਈਮ ਕਹਿ ਲਏ ਆ, ਹੁਣ ਜੇ ਕਰੂੰਗੇ ਲੇਟ, ਫਿਰ ਤਾਂ ਸਭ ਕੁਝ ਲੇਟ ਹੁੰਦਾ।
ਬਹੁਤ ਬੁਰਾ ਹਾਲ ਹੈ।
ਬਾਕੀ ਚਲੋ, ਡੰਗਰ ਵੱਛੇ ਦਾ ਵੀ ਹੋ ਜੂ, ਸਭ ਕਾਜ ਦਾ ਹੋ ਜੂ, ਜਿਹਨੇ ਜਾਣਾ ਹੁੰਦਾ ਅਗਲਾ ਪੈਸੇ ਪਾ ਕੇ।
ਪੈਸੇ ਪਾ ਕੇ, ਹੈਂ?
ਇਹਦੇ ਵੀ ਨੱਥ ਪਾਉਣ ਨੂੰ ਦੇਖਿਆ ਤਾਂ ਕੋਈ ਉੱਥੇ।
ਲੈ, ਇਹ ਤਾਂ ਵਰਦੀ ਬਦਲਤੀ ਜਾਂਦੀ ਸਾਰ।
ਜਾਂਦੀ ਵਰਦੀ ਵੀ ਬਦਲਦੀ।
ਆ ਦੇਖ ਲੈ, 5000 ਰੁਪਏ ਲਾਉਣਾ ਤਾਂ ਮੈਂ ਰੱਖ ਲੈ ਕੇ ਚੰਗਾ ਨਹੀਂ ਰਿਹਾ।
ਇਹ ਤੀਵੀਂ ਵਾਲਾ ਕੰਮ ਕਰਦਾ, ਜਿੱਦਾਂ ਤੀਵੀਆਂ ਘੜੀ ਕੁ ਬਾਅਦ ਕੱਪੜੇ ਸੂਟ ਬਦਲ ਲੈ ਆਉਂਦੀਆਂ, ਉੱਪਰ ਆਏ।
ਨਾ, ਇੱਕ ਦਿਨ ਮੈਂ ਕਿਆ ਬਦਲ ਉੱਥੇ?
ਉਹਨਾਂ ਦੇ ਵੇਟਰ ਵਾਲੀ ਵਰਦੀ ਆ ਬਈ, ਉਹਨਾਂ ਦੇ ਕਾਲਾ ਕੋਟ ਪੈਂਟ ਤਾ, ਇਹਦੇ ਵੀ ਕਾਲਾ ਕੋਟ ਪੈਂਟ ਤਾ।
ਨਾ ਤਾਂ ਇਹ ਵਿੱਚ ਨਾ ਤਾਂ ਉਹਨਾਂ ਦੇ।
ਇਹਨੇ ਜਦੇ ਬਦਲਤਾ।
ਉਹਨਾਂ ਕਿਆ ਲੱਗ ਗਿਆ, ਹੈਂ?
ਵੀ ਉਹਨਾਂ ਵਾਲੀ ਉਹ ਕੱਪੜੇ ਹੋ ਗਏ।
ਇਹ ਵੇਟਰ ਲੱਗਦਾ ਦੂਰ ਤੇ।
ਇਹਨੇ ਜਦੇ ਬਦਲਤੇ, ਮਿੰਟ ਲਾਇਆ। ਮੈਂ ਭਾਈ ਠੀਕ ਆ, ਤੇਰੀ ਮਰਜ਼ੀ ਆ, ਬਦਲ ਦੇ।
ਠੀਕ ਹੈ ਭਾਈ।
ਨਿਆਣੇ ਨੂੰ ਅੱਜ ਕੱਲ੍ਹ ਤੁਹਾਨੂੰ ਪਤਾ ਤਾਂ ਹੈਗਾ।
ਨਿਆਣੇ ਜਦੇ ਦੇਖ ਲੈਂਦੇ ਆ ਨਾ।
ਲੈ ਹੋਰ ਕਿਆ।
ਕਿਹਦੇ ਨਾਲ ਮੈਚ ਕਰਦਾ।
ਲੈ ਹੋਰ ਕਿਆ। ਕਹਿੰਦਾ ਕੈਪਟਨ ਦਾ ਮੈਚ ਕਰਦਾ, ਮੈਂ ਫਿਰ ਕੈਪਟਨ ਬਣ ਜਾ, ਤਾਂ ਕਿਆ ਹੋ ਗਿਆ?
ਵਾਇਰਲੈਸ ਵੀ ਤੈਨੂੰ ਫੜਾ ਦੇਣੀ।
ਵਾਇਰਲੈਸ ਤੈਨੂੰ ਫੜਾ ਦੇਣੀ ਸੀ।
ਵਧੀਆ ਹੋ ਗਿਆ, ਚਲੋ।
ਨਾ, ਬਹੁਤ ਵਧੀਆ ਹੋ ਗਿਆ। ਚੱਲੀਏ ਫਿਰ ਹੁਣ ਡੰਗਰਾਂ ਕਿੰਨੀ ਨੂੰ।
ਚਲੋ ਜੀ।
ਉਧਰ ਗੰਨਾ ਵੱਢਣ ਆਇਆ ਵਾ ਭਈਆ, ਉਹ ਦੇਖੋ ਪਰਲੇ ਪਾਸੇ ਵੱਢਣ ਲੱਗਿਆ ਵਾ। ਉਹ ਫਿਰ ਲੱਦਦਾ ਹੋਣਾ ਨਹੀਂ ਉਹ।
ਤੂੰ ਤਾਂ ਉਹਨਾਂ ਨੂੰ ਦਿਖਦਾ ਚਾਹੀਦਾ।
ਲੈ, ਉਹਨਾਂ ਨੂੰ ਥੋੜੋ ਦੇਖਣਾ, ਤਾਂ ਤੈਨੂੰ ਕਹਿਣਾ ਟਰਾਲੀ ਵਿੱਚ ਲਿਆ, ਕਿੱਲਾ ਕਿੱਥੇ ਵਿੱਚ ਲੈ ਕੇ ਜਾਊਂਗਾ?
ਗਿੱਲਾ ਪਾਣੀ ਖੜਾ।
ਹੁਣ ਜਾ ਕੇ ਕਹਿ ਕੇ ਆਉਂਦਾ ਉਹਨੂੰ।
ਕੱਲ ਜਿਹੜੀ 10 ਵੱਢੂਗਾ।
ਜਿਹੜੀ 10 ਵੱਢੂਗਾ, ਚੱਲ 10-15 ਚੱਕ ਲਿਆਉਂਗੇ। ਹੁਣ ਇਹ ਥੋੜੋ ਵੀ ਉੱਥੇ 200-300 ਭਰੀ ਲੱਦੂਗੇ, 150-200 ਜਿੰਨੀ ਹੈਗੀ ਆ।
ਉਹਨਾਂ ਨੇ ਪਰ ਉੱਥੇ ਔਖਾ ਹੋ ਜਾਣਾ।
ਅਜੇ ਪਾਣੀ ਤਾਂ ਖੜਾ।
ਫੋਨ ਕਰ ਦਿੰਦਾ ਤੇ ਫੋਨ।
ਸਾਨੂੰ ਕਿਹੜਾ ਪਤਾ ਤਾ ਜੀ।
ਵੱਢਣ ਵਾਲਾ ਖਬਰ ਕਿਹੜਾ।
ਸਕੂਟਰੀ ਪਰ ਗਿਆ।
ਆ ਚੱਲਿਆ ਬਸ ਮੈਂ, ਜਾ ਕੇ ਉਹਨੂੰ ਕਿਹਾ ਹੋਣਾ ਵੀ ਉਰਲੇ ਪਾਸੇ ਵੱਢ ਆ। ਆ ਗਏ ਬਾਈ, ਆ ਗਏ, ਆ ਗਏ, ਆ ਗਏ। ਚੱਲ।
ਚੱਲ ਦੇਖੀਏ ਅਸੀਂ ਵੀ ਡੰਗਰ।
ਨਾ ਨਾ, ਦੇਖ ਬਾਈ, ਤੈਨੂੰ ਵੀ ਉਡੀਕਦੇ ਆ ਉੱਧਰ ਵੀ ਆ ਜਾ। ਆਹੀ ਚੀਜ਼ ਜ਼ਿਮੀਂਦਾਰ ਨੂੰ ਇਹੀ ਹੈ ਇੱਕ, ਚਾਹੇ ਪਿਆਰ ਕਹਿ ਲੈ ਇਹਨਾਂ ਗੱਲ, ਚਾਹੇ ਕੰਮ ਕਹਿ ਲੈ, ਜੋ ਕੋਈ ਮਰਜ਼ੀ ਕਹਿ ਲੈ, ਇਹਨਾਂ ਨੇ ਕੰਮ ਲਾਏ ਵੇ ਆ, ਇਹਨਾਂ ਨੂੰ ਛੱਡ ਕੇ ਜਾ ਨਹੀਂ ਸਕਦੇ। ਨਹੀਂ ਭਲਾ ਸ਼ਾਮ ਨੂੰ 8 ਵਜੇ ਆ ਜਾਂਦੇ ਜੇ ਨਾ ਹੁੰਦੇ।
ਫਿਰ ਤਾਂ ਜੋ ਮਰਜ਼ੀ ਆ ਜਾਏ।
ਅਜੇ ਡੋਲੀ ਤਾਂ ਵਿਦਾ ਹੋਣੀ ਸੀ ਭਲਾ।
ਜਿਹੜਾ ਘਰ ਦਾ ਦੁੱਧ ਆ, ਘਰ ਦਾ ਹੀ ਆ।
ਉਹੀ ਗੱਲ ਕਰਦਾ, ਜਿੱਕਣਾ ਮਰਜ਼ੀ ਛੱਡ ਕੇ 8 ਵਜੇ ਆਉਂਦੇ।
ਹੁਣ ਉੱਥੇ ਹੈਗੇ, ਉਹ ਆਪੇ ਉਹਨਾਂ ਨੇ ਸਾਰ ਲੈਣਾ।
ਨਹੀਂ, ਚਲੋ ਯਾਰ, ਉਹ ਹੈਗੇ ਤਾਂ ਹੈਗੇ, ਪਰ ਉਹ ਮੈਂ ਗੱਲ ਕਰਦਾ ਵੀ ਜਿਹੜਾ ਖਾਸ ਰਿਸ਼ਤੇਦਾਰ ਆ ਕੋਈ। ਹੁਣ ਹਰਿਆਣੇ ਦੇ ਆਪਾਂ ਕਾਹਤੇ ਮੁੜਦੇ ਤੇ ਰੋਜ਼? ਇਹਨਾਂ ਕਰਕੇ ਹੀ ਮੁੜਦੇ ਤੇ। ਪਿਛਲੇ ਸਾਲ ਦੇਖ ਲੈ, ਭੋਲੂ ਬਾਈ, ਮੈਂ, ਆਪਾਂ
ਘਰ ਦੇ ਦੁੱਧ ਵਰਗੀ ਰੀਸ ਥੋੜੋ ਹੈ।
ਮੈਂ ਤੈਨੂੰ ਕਹਿੰਦਾ, ਆਪਾਂ ਚਾਰੇ ਜਣੇ ਕਿੱਕਣਾ ਮੁੜਦੇ ਤੇ ਰਾਤ ਨੂੰ ਆਪਾਂ 9-9 ਵਜੇ ਆਏ ਆ, ਸਵੇਰੇ ਫੇਰ ਗਏ ਆ, 3 ਦਿਨ ਲਗਾਤਾਰ ਉੱਥੇ ਤੇ ਆਉਣਾ ਜਾਣਾ, ਆਉਣਾ ਜਾਣਾ।
ਦੂਰ ਬਹੁਤ ਆ।
ਉਹ ਫਿਰ ਇਹਨਾਂ ਕਰਕੇ ਆਉਣਾ ਪੈਂਦਾ ਤਾ। ਇੱਕ ਪੰਗਾ ਥੋੜੋ ਆ, ਕਿਸੇ ਹੋਰ ਨੂੰ ਬਿਠਾ ਕੇ ਦੇਖ ਲਈ ਜੇ ਨੇੜੇ ਲੱਗਣ ਦੇ ਦੇਵੇ।
ਉਹੀ ਚੱਕਰ ਆ। ਡੰਗਰ ਸੀਲ ਹੋਵੇ, ਜਿਹੜਾ ਮਰਜ਼ੀ ਚੋ ਲਵੇ।
ਹੈ ਸੀਲ ਆ ਬਾਈ, ਇੱਕ ਜਣੇ ਦੇ ਹੱਥ ਆ।
ਐ ਤਾਂ ਹੁਣ ਮੈਂ ਵੀ ਉਹਦੇ ਹੱਥ ਆ, ਹੁਣ ਦੇਖਦਾ ਮੈਂ ਤਾਂ ਖੜਦੀ ਨਹੀਂ ਕੱਲ ਮੇਰੇ ਕੋਲ।
ਕੋਈ ਚੁੰਨੀ ਲੈ ਲਈ ਦਾਲੇ। ਓ।
ਬਹੁਤ ਗੌਰ ਨਾਲ ਦੇਖ।
ਹੈਂ? ਚੁੰਨੀ ਲੈ ਲਈ।
ਚੁੰਨੀ ਲੈ ਲਈ ਨਾ, ਦੇ ਦੇਣਾ, ਇਹਦਾ ਕੋਈ ਚੱਕਰ ਨਹੀਂ, ਕਿਸੇ ਕੋਲ ਵੀ ਦੇ ਦਿੰਦੀ ਆ।
ਦੇ ਦਿੰਦੀ, ਗਾਇ ਵੀ ਇਹਦਾ ਦੇ ਦਿੰਦੀ ਆ ਜੀ।
ਇਹ ਦੇ ਦਿੰਦੀ ਆ ਇਹ।
ਪਰ ਜਾਂ ਦੂਏ ਸਾਲ ਨੂੰ ਹੱਥ ਲਾਉਂਦੇ, ਇੱਕ ਵਾਰੀ ਲੱਤ ਚੱਕਦੀ ਆ।
ਇਹਨਾਂ ਨੂੰ ਵੰਡ ਤੱਕ ਮਤਲਬ ਆ। ਵੰਡ ਪਾ ਲਾ, ਉਹ ਪਰਲੀ ਹਲੇ ਥੋੜੀ ਜਿਹੀ ਤੰਗ ਕਰਦੀ ਆ, ਉਹ ਹੀ ਇਹਦੇ ਹੱਥੇ ਆ ਖਾਸ। ਹੋਰ ਨੂੰ ਤਾਂ ਐਂ ਦੇਖਦੀ ਇੱਕ ਵਾਰੀ ਵੀ ਕੌਣ ਆ ਗਿਆ।
ਆਹ ਤਾਂ ਹੁੰਦਾ ਹੀ ਆ ਫਿਰ।
ਮਾਲਕ ਦਾ ਤਾਂ ਫਰਕ ਹੁੰਦਾ ਹੀ ਆ। ਮਾਲਕ ਦਾ।
ਇਹਦਾ ਕਰਦੇ ਕਰਦੇ।
ਚੱਲ ਠੀਕ ਆ, ਫਿਰ ਲਾ ਦਈਏ।
ਚੱਲ ਹੋਰ।
ਲਓ ਜੀ, ਦੇਖ ਲਓ, ਗੰਨਾ ਵੱਢਣ ਆਇਆ ਪਤੰਦਰਾ, ਵੀ ਤੂੰ ਇੱਥੇ ਨੂੰ ਗੰਨਾ ਕੱਢੂਗਾ ਕਿੱਥੇ ਆਪਾਂ? ਉਹ ਲੱਗ ਗਿਆ ਵੱਢਣ। ਕਿਹਾ ਮੈਂ ਇੱਧਰ ਆਹ, ਵੀ ਇੱਧਰ ਵੱਢਣਾ ਏ। ਮੈਂ ਵਿਆਹ 'ਚ ਤਾਂ ਉੱਥੇ ਤੁਸੀਂ ਦੇਖਿਆ ਹੀ ਆ। ਨਾਲੇ ਮੈਂ ਫੋਨ ਪਰ ਕਿਹਾ ਵੀ ਜਦ ਮੈਨੂੰ ਫੋਨ ਕਰੂੰਗਾ ਉਹ ਨਹੀਂ ਵੱਢਣਾ, ਆਪਾਂ ਨੇ ਉਰਲਾ ਵੱਢਣਾ। ਨਾ ਇੱਧਰ ਤਾਂ ਪਾਣੀ ਓ ਪਾਣੀ ਦਾ ਖੜਾ, ਵੀ ਇੱਥੇ ਨਿਕਲ ਜੂੰਗਾ। ਚਲੋ ਕੋਈ ਨਹੀਂ, ਉਹੀ ਕਹਿੰਦਾ ਵੀ ਇਹ 5-7 ਦਿਨ ਤੱਕ ਵੱਢ ਲੂੰਗੇ, ਫਸ ਵੀ ਨਾ ਜਾਈਏ ਕਿਤੇ। ਲੈ, ਦੇਖ ਲੈ। ਓ ਇੰਦਰ, ਇੰਦਰ ਸੇਠ, ਓ ਇਹ ਨਹੀਂ ਵੱਢਣਾ, ਉੱਧਰ ਵੱਢਣਾ। ਨਹੀਂ, ਉਰੇ ਟਰਾਲੀ ਕਿੱਥੇ ਆਉਣੀ ਆ? ਇਹ ਅਗਲੀ ਵਾਰੀ ਵੱਢੂਗੇ। ਮੈਂ ਉਹਨੂੰ ਕਿਹਾ ਵੀ ਤਾਂ, ਸੁਣਿਆ ਹੀ ਨਹੀਂ ਉਹਨੇ। ਕੱਲਾ ਹੀ ਲਾਇਆ ਵਾ।
मैं तो आया था इधर पैसा पूसा लगाने।
ਅੱਛਾ।
इधरे रह जा।
ਚੱਲ ਠੀਕ ਆ। ਤੇ ਚਾਹ ਪਾਣੀ?
कोई ना, चाय तो पी के आया था।
ਦੇਖ ਲਾ, ਨਹੀਂ ਹੁਣ ਲਿਆਉਂਦੇ ਆ।
नहीं, नहीं।
ਮੈਂ ਵੀ ਵਿਆਹ ਗਿਆ ਵਾ ਤਾਂ ਮੈਨੂੰ ਫੋਨ ਆ ਗਿਆ, ਕਹਿੰਦਾ ਲੈ ਕੇ ਜਾ ਬੰਦੇ ਨੂੰ ਮੈਨੂੰ ਕਹਿੰਦਾ। ਮੈਂ ਬੰਦਾ ਕਿੱਥੇ ਲੈ ਕੇ ਜਾਵਾਂ? ਮੈਂ ਭੋਲੂ ਬਾਈ ਵਿਆਹ ਗਏ ਵੇ ਤੇ। ਮੈਨੂੰ ਆਏਂ ਨਹੀਂ ਪਤਾ ਲੱਗਿਆ ਵੀ ਵੱਢਦਾ ਕਿਹੜਾ, ਨਹੀਂ ਤਾਂ ਮੈਂ
मैं तो पैसा लगाने के लिए आया था।
ਅੱਛਾ।
फिर ये बोलता है, जा पेटी लिया।
ਆ ਤੁਹਾਡੀ।
पेटी भी आके रख दिया।
ਆਏ ਦਾਰੂ ਦੇ ਸ਼ੌਕੀਨ ਆ, ਦਾਰੂ ਦੇ।
यही कारोबार में रह गया।
ਚੱਲ ਠੀਕ ਆ। ਆ ਵੱਢ ਇੱਥੇ ਨਾਲ ਨਾਲ ਸਿੱਧਾ ਹੀ। ਨਾਲੇ ਜਿਹੜਾ ਚੂਹੇ ਨੇ ਖਾਧਾ ਉਹ ਪਰਾਂ।
चक हो जाएगा।
ਉਹ ਚੱਕ ਹੋ ਜਾਏਗਾ, ਉਹ ਖੂੰਜੇ ਵਿੱਚ ਖੰਭੇ ਕੋਲ ਨੂੰ।
ये है, बहुत खा गया।
ਇੱਧਰ ਨਹੀਂ ਹੈਗਾ, ਉਹ ਪਰਾਂ ਪਰਾਂ ਹੀ ਆ।
वो ਖੂੰਜੇ में है।
ਹਾਂ। ਕੱਲ੍ਹ ਨੂੰ ਸਵੇਰੇ ਆਉਂਗੇ ਸਾਰੇ ਹੀ?
सारे नहीं आएगा।
ਹਾਂ।
और उधर जाएगा।
ਕਿੱਧਰ?
अभी तो करना है नंदरबाद से।
ਫਿਰ ਕੱਲ੍ਹ ਨੂੰ ਲੱਦ ਦੂੰਗੇ।
कल अपना नहीं लदाएगा।
ਪਰਸੋਂ ਨੂੰ?
हाँ।
ਬਸ ਠੀਕ ਆ।
परसों को लदाएगा।
ਬਸ ਠੀਕ ਆ, ਮੇਰਾ ਵੀ ਕੰਮ ਲੋਟ ਆਜੂ। ਆ ਵੱਢ ਜਿੱਧਰ ਨੂੰ ਦਿਲ ਕਰਦਾ ਇੱਥੇ ਤੇ ਸਿੱਧਾ ਲੈ ਜਾ। ਪਾਣੀ ਤਾਂ ਦੇਖ ਲੈਂਦਾ, ਤੂੰ ਵੀ ਫੋਨ ਕਰ ਲੈਂਦਾ, ਤੇਰੇ ਕੋਲ ਨੰਬਰ ਤਾਂ ਹੈਗਾ ਤਾਂ। ਲੈ ਹਾਂ, ਇੱਥੇ ਕਿੱਥੇ ਨਿਕਲਣਾ, ਚਿੱਕੜੇ ਚਿੱਕੜ ਹੋ ਜਾਣਾ। ਦੂਈ ਫੇਰ 5-4 ਦਿਨ ਨੂੰ ਘਾਣੀ ਆ ਹੁਣ ਤਾਂ। ਪਰਚੀ ਤਾਂ ਤਿੰਨ ਆਈਆਂ ਪਈਆਂ, ਹੁਣ ਇਕੱਠੀਆਂ ਹੀ। ਹਾਂ, ਦੂਆ ਗਰੁੱਪ ਚੱਲ ਪਿਆ ਨਾ। ਚੱਲ। ਹਾਂ, ਗੰਨਾ ਖੁੱਲ੍ਹਾ ਹੀ ਆ। ਬਾਕੀ ਮੀਂਹ ਨੇ ਇਹ ਕਣਕਾਂ ਦਾ ਬਹੁਤ ਲੋਟ ਕਰਿਆ। ਆਹ ਤਾਂ ਰਸਤਾ ਇੰਨਾ ਪੱਕ ਗਿਆ, ਹੁਣ ਨਹੀਂ ਹਿਲਦਾ, ਪਾਣੀ ਵੀ ਨਹੀਂ ਸੁੱਕਦਾ ਹੁਣ ਤਾਂ। ਆਹ ਕਣਕ ਹੁਣ ਬਹੁਤ ਵਧੀਆ ਹੋਇਆ ਜੀ ਮੀਂਹ ਗੈਲ, ਇਹਨੂੰ ਪਾਣੀ ਨਹੀਂ ਤਾਂ ਆਪਾਂ ਨੇ ਲਾਇਆ।
ਪੈਰ ਠੀਕ ਆ। ਇਹਨੂੰ ਹੁਣ ਰੇਹ ਪਾਈਏ ਇੱਕ ਯੂਰੀਆ ਕੱਲ੍ਹ ਨੂੰ। ਇੱਕ ਯੂਰੀਆ ਮੈਂ ਪਹਿਲਾਂ ਪਾਤਾ ਤਾਂ ਹੋ ਗਏ 20 ਕੁ ਦਿਨ, ਜਿੱਦਣ ਉੱਪਰਲੀ ਕਣਕ ਨੂੰ ਪਾਇਆ ਤਾਂ ਉਦਣ ਯੂਰੀਆ ਪਾ ਕੇ ਫਿਰ ਬਈ ਮੈਂ ਕਿਹਾ ਪਾਣੀ ਲਾਉਂਗੇ, ਪਰ ਪਾਣੀ ਲਾਉਣ ਦੀ ਨੌਬਤ ਹੀ ਨਹੀਂ ਆਈ ਕਿਉਂਕਿ ਮੀਂਹ ਦੱਸਿਆ ਵਾ ਤਾਂ। ਮੈਂ ਕਿਹਾ ਵੀ ਪਹਿਲਾਂ ਮੀਂਹ ਦੇਖੋ, ਕਿਉਂਕਿ ਫਿਰ ਇੱਥੇ ਇਹ ਕਣਕ ਛੋਟੀ ਆ, ਜੇ ਤਾਂ ਤਕੜੀ ਹੋਵੇ ਉਹ ਤਾਂ ਝੱਲ ਜਾਂਦੀ ਆ, ਇਹਦਾ ਔਖਾ ਹੋ ਜਾਣਾ। ਮੈਂ ਕਿਹਾ ਜੇ ਪਾਣੀ ਵੀ ਲਾਤਾ, ਉੱਪਰ ਤੇ ਮੀਂਹ ਪੈ ਗਿਆ। ਫਿਰ ਹੁਣ ਮੀਂਹ ਨੇ ਕੰਮ ਲੋਟ ਕਰਤਾ। ਹੁਣ ਇਹਨੂੰ ਪਾਣੀ 20 ਕੁ ਦਿਨ ਤੱਕ ਹੀ ਲੱਗੂਗਾ ਜਾਂ ਦੁਬਾਰਾ ਮੰਗੂਗੀ। ਬਾਕੀ ਕਣਕ ਖੜੀ ਬਹੁਤ ਵਧੀਆ ਆ, ਸਾਫ਼ ਕਰਾਤੇ ਤੇ ਉਦੋਂ ਸਾਰੀਆਂ ਡੌਲਾਂ ਐਨ ਮੈਂ ਬਣਾ ਦੇ, ਫਿਰ ਬਾਹ ਹੋ ਜੂਗੀਆਂ ਵਿੱਚ, ਦੁਬਾਰਾ ਮਿੱਟੀ ਲੱਗੂਗੀ। ਚੂਹਿਆਂ ਨੇ ਬੱਸ ਕਰਾਈ ਪਈ ਆ, ਲੈ ਖੱਡੇ ਖੱਡ ਚੂਹਿਆਂ ਦੀ, ਪਾਣੀ ਖੜਦਾ ਹੀ ਨਹੀਂ। ਮੈਂ ਕਿਹਾ ਵੀ ਉੱਪਰਲੀ ਕਣਕ ਨੂੰ ਪਾਣੀ ਲਾਉਣਾ ਹੋਰ ਕਿਤੇ, ਉੱਪਰਲੀ ਕਣਕ ਨੂੰ ਪਾਣੀ ਲਾਈਏ, ਪਾਣੀ ਸਾਰਾ ਇੱਧਰ। ਹੁਣ ਖੇਤ ਨੂੰ ਵਾਹ ਕੇ ਫਿਰ ਸੁਹਾਗੇ ਗੈਲ ਮਿੱਟੀ ਚੜਾ ਕੇ ਐਂ ਲਾ ਦਾਂਗੇ ਵਧੀਆ ਬਣਾ ਕੇ। ਬਾਕੀ ਕਣਕ ਬੂਟਿਆਂ ਵਾਲੀ ਐਤਕੀ ਠੀਕ ਆ, ਵਿੱਚ ਵਿੱਚ ਪਲੀ ਆ ਕਿਤੇ ਕਿਤੇ। ਦੇਖਦੇ ਆ ਵੀ ਹੁਣ ਫਰਕ ਪੈਂਦਾ ਧੁੱਪਾਂ ਤੇ ਕਿ ਨਹੀਂ ਆਹ ਜਿੱਕਣਾ। ਬਾਕੀ ਦੇਖਦੇ ਆ ਵੀ ਹਲਦੀ ਰੋਗ ਤਾਂ ਨਹੀਂ ਲੱਗਦਾ, ਮੁਆਇਨਾ ਕਰਾਂਗੇ ਇਹਦਾ, ਫਿਰ ਦੇਖਦੇ ਆ। ਉੱਕਣਾ ਹੀ ਪਿਆ ਪਲਾਉ ਮਾਰਨੇ ਤੇ ਵੀ, ਲੈ ਚੂਹਿਆਂ ਦੀਆਂ ਖੱਡਾਂ। ਉਹਨੂੰ ਪਲਾਉ ਮਾਰਨਾ, ਫੇਰ ਕਿਤੇ ਗੰਨਾ ਬੀਜ ਹੋਣਾ ਉਹਦੇ ਚ। ਐਤਕੀ ਕੰਮ ਸਾਰਾ ਗੜਬੜਾ ਗਿਆ। ਇਹਦੇ ਚ ਮੱਕੀ ਬੀਜਣ ਦੀ ਸਲਾਹ ਤੀ ਬਈ, ਪਿਛਲੀ ਵਾਰੀ ਅਸੀਂ 6-7 ਫਰਵਰੀ ਨੂੰ ਬੀਜੀ ਤੀ ਮੈਂ ਟਾਲ ਵਾਲੀ, ਜਿਹੜੀ ਆਪਾਂ ਡਰਿਲ ਕਰੀ ਤੀ। ਇਸ ਵਾਰ ਵੀ ਇਹੀ ਸੰਭਾਵਨਾ ਤੀ ਬਈ ਇਹਦੇ ਵਿੱਚ ਪਕਾਊ ਮੱਕੀ ਬੀਜਾਂਗੇ, ਪਰ ਲੇਟ ਤਾਂ ਹੈ ਨਹੀਂ, ਕਿਉਂਕਿ ਸਾਡੇ ਥੋੜਾ ਜਿਹਾ ਪੰਗੇ ਖੜੇ ਹੋ ਜਾਂਦੇ ਉਰੇ ਪਾਣੀ ਦੇ, ਮੋਟਰ ਦੇ ਪਾਣੀ ਦੇ, ਕਿਉਂਕਿ ਗਾਹਾਂ ਜਾ ਕੇ ਜਦ ਜੇਠ ਹਾੜ ਆਉਂਦਾ, ਮਤਲਬ ਅਪ੍ਰੈਲ ਮਈ ਦੇ ਬਾਅਦ, ਮਈ ਜੂਨ ਆਉਂਦਾ, ਫਿਰ ਸਾਡੇ ਉਰੇ ਪਾਣੀ ਦੀ ਦਿੱਕਤ ਆ ਜਾਂਦੀ ਥੋੜੀ ਜਿਹੀ, ਕਿਉਂਕਿ ਮੋਟਰ 14-15 ਕਿੱਲੇ ਜ਼ਮੀਨ ਦੇ ਇਹਦੇ ਵੀ ਇੱਕ ਮੋਟਰ ਆ। ਫਿਰ 5-7 ਘੰਟੇ ਲਾਈਟ ਹੁੰਦੀ ਜਦ ਫਿਰ ਸਾਰੇ ਖੇਤਾਂ ਨੂੰ ਪਾਣੀ ਨਹੀਂ ਪੂਰਾ ਹੁੰਦਾ। ਹੁਣ ਜੇ ਮੰਨ ਲਾ 6 ਘੰਟੇ ਵੀ ਲਾਈਟ ਆਉਂਦੀ ਆ, ਤਾਂ 15 ਕਿੱਲਿਆਂ ਨੂੰ 15ਵੇਂ ਦਿਨ ਵਾਰੀ ਆਈ, 15 ਦਿਨ ਉਸ ਟਾਈਮ ਨਹੀਂ ਕੱਢਦੇ। ਇਹਦੇ ਕਰਕੇ ਸਾਨੂੰ ਥੋੜਾ ਜਿਹਾ ਉਸ ਟਾਈਮ ਪਾਣੀ ਦੀ ਦਿੱਕਤ ਆਉਂਦੀ। ਇਹਦੇ ਕਰਕੇ ਮੈਂ ਪਕਾਊ ਮੱਕੀ ਨਹੀਂ ਬੀਜੀ, ਕਿਉਂਕਿ ਪਕਾਊ ਮੱਕੀ ਆ ਜਿਹੜੀ, ਉਹਨੇ ਹਰ ਚੌਥੇ ਦਿਨ ਪਾਣੀ, ਪੰਜਵੇਂ ਦਿਨ ਪਾਣੀ ਮੰਗਦੀ ਆ। ਭਰ ਵੀ ਛੇਤੀ ਜਾਂਦੀ ਆ ਚਲੋ, ਪਰ ਹਰੇਕ ਹਫ਼ਤੇ ਬਾਅਦ ਉਹਨੇ ਪਾਣੀ ਮੰਗਣਾ ਹੀ ਮੰਗਣਾ। ਬਾਕੀ ਦੇਖਾਂਗੇ ਸਲਾਹ ਕਰਕੇ, ਨਹੀਂ ਤਾਂ ਫੇਰ ਮੇਰੀ ਸਲਾਹ ਵੀ ਐ ਚੰਗੀ ਤਰ੍ਹਾਂ ਵਾਹ ਕੇ ਇਹਨੂੰ ਆਪਾਂ ਟਾਲ ਵਾਲੀ ਉਹ ਡਰਿਲ ਕਰ ਦੇਣੀ। ਜੇ ਮੂਡ ਬਣ ਗਿਆ ਤਾਂ ਪਕਾਊ ਬੀਜ ਲਾਂਗੇ ਭਾਈ, ਜਨਰੇਟਰ ਲੱਗ ਜੂ, ਇਹੀ ਹੋਊਗਾ। ਹਲੇ ਇਹਨੂੰ ਲੱਗ ਜਾਣੇ 15 ਦਿਨ ਖੇਤ ਨੂੰ, ਕਿਉਂਕਿ ਉਹ ਗੰਨਾ ਖੜਾ ਥੋੜਾ ਜਿਹਾ, ਗਿੱਲਾ ਖੇਤ ਆ। ਹੁਣ ਉਹ ਗੰਨਾ ਅਗਲੀ ਪਰਚੀ 'ਚ ਵੱਢ ਹੋਣਾ, ਇਹ ਪਰਚੀ 'ਚ ਤਾਂ ਜਾਣਾ ਨਹੀਂ, ਪਾਣੀ ਖੜਾ ਏ। ਜਿੱਦਣ ਉਹ ਵਾਹ ਬੂਹ ਹੋਊਗਾ, ਉਹ ਤੇ ਬਾਅਦ ਗੱਲ ਬਣੂਗੀ। ਚਲੋ ਚੱਲੀਏ ਜੀ ਫਿਰ ਹੁਣ ਘਰ ਨੂੰ, ਜਾ ਕੇ ਕੱਖ ਕੰਡਾ ਕਰੀਏ, ਕਿਉਂਕਿ ਇਹਨੂੰ ਕਹਿਣ ਵਾਸਤੇ ਆਇਆ ਤਾਂ ਮੈਂ, ਨਹੀਂ ਤਾਂ ਇਹਨੇ ਮੈਂ ਕਿਹਾ ਉਹੀ ਵੱਢੀ ਜਾਣਾ, ਫਿਰ ਉੱਥੇ ਢੋਣਾ ਔਖਾ ਹੋ ਜਾਣਾ। ਬਾਕੀ ਪੁੱਛ ਕੇ ਦੇਖ ਲੈਂਦੇ ਆ ਭਾਈ, ਜੇ ਵੱਢਣਾ ਏ ਪਾਰਟੀ ਹੋ ਜੂ, ਇਹੀ ਹੋਊਗਾ ਜੀ ਹੋਰ ਹੁਣ। ਚਲੋ ਚਲੋ ਠੀਕ ਆ ਜੀ, ਫਿਰ ਮਿਲਦੇ ਆ ਕੱਲ੍ਹ ਨੂੰ।